ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਪਲੀਜ਼ ਵਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਟਾਈਮ ਹੈ ਜੀ 6 ਦਾ ਤੇ ਆਪਾਂ ਆਪਣੇ ਜਿਹੜੇ ਕੰਮ ਕਾਰ ਉੱਧਰੋਂ ਨਿਬੇੜ ਲਏ। 5:15 ਉੱਠੇ ਸੀ, ਅਲਾਰਮ 4:45 ਦਾ ਹੁੰਦਾ ਪਰ ਉੱਠਦੇ ਉੱਠਦੇ ਲੇਟ ਹੋ ਜਾਂਦੇ ਆ। ਤੇ ਇੱਧਰੋਂ ਮੈਂ ਵਿਹੜੇ ਦੀ ਜਿਹੜੀ ਸਾਫ਼ ਸਫਾਈ ਸਾਰੀ ਕਰਤੀ ਤੇ ਆਟਾ ਵਗੈਰਾ ਵੀ ਗੁੰਨਤਾ ਤੇ ਚਾਹ ਪਾਣੀ ਜਿਹੜੇ ਉਹ ਮੰਮੀ ਬਣਾ ਦਿੰਦੇ, ਆਪਾਂ ਆਪਦਾ ਜਿਹੜਾ ਦੁੱਧ ਵਗੈਰਾ ਗਰਮ ਕਰਨਾ ਉਹ ਬਾਅਦ 'ਚ ਕਰਾਂਗੇ। ਤੇ ਹੁਣ ਮੈਂ ਇੱਧਰੋਂ ਵੀ ਪਸ਼ੂਆਂ ਦੀ ਵੇਟ ਹੁੰਦੀ ਹੈ, ਸਮਰੀਤ ਦੇ ਡੈਡੀ ਉੱਧਰੋਂ ਚੱਕ ਕੇ ਪੱਠੇ ਪਾਉਣਗੇ ਤੇ ਮੈਂ ਆਪਦੀ ਜ਼ਿੰਮੇਵਾਰੀ ਸਮੇਟਤੀ, ਜਾਣੀ ਕਿ ਗੋਹਾ ਵਗੈਰਾ ਸਾਰਾ ਮੈਂ ਟਾਲਤਾ ਤੇ ਗਾਵਾਂ ਵੀ ਵਿਚਾਰੀਆਂ ਵੇਟ 'ਚ ਖੜ੍ਹੀਆਂ ਕਦੋਂ ਪੱਠੇ ਪਾਉਣ, ਕਿਉਂਕਿ ਮੈਨੂੰ ਇਹ ਲੇਟ ਕਰਾ ਦਿੰਦੇ ਆ ਡੇਲੀ ਡੇਲੀ। ਹੁਣ ਦੇਖ ਲਓ 6, 6:15 ਹੋਣ ਵਾਲੇ ਹੋ ਗਏ ਹੈ ਨਾ, ਤੇ ਕਦੋਂ ਮੈਂ ਧਾਰਾਂ ਕੱਢੀਆਂ। ਵੈਸੇ ਇੱਕ ਗਾਂ ਦੀ ਧਾਰ ਇਹ ਕੱਢਣੀ, ਇੱਕ ਦੀ ਮੈਂ, ਫਿਰ ਵੀ ਦੁੱਧ ਵੱਧ ਸਾਂਭਣਾ ਤੇ 100 ਕੰਮ ਹੋ ਜਾਂਦਾ, ਭਾਂਡੇ ਭੁੰਡੇ ਮਾਂਜਣੇ ਤੇ ਜਾਣੀ ਕਿ ਨਿੱਕਾ ਮੋਟਾ ਨਿਬੜਦਾ ਹੀ ਨਹੀਂ ਹੈਗਾ ਗਾ। ਤੇ ਮੈਂ ਇਹਨਾਂ ਤੋਂ ਵੀ ਪਹਿਲਾਂ ਜਲਦੀ ਜਲਦੀ ਆਪਦੇ ਰਸੋਈ ਦੇ ਕੰਮ ਵੀ ਨਿਬੇੜ ਕੇ ਮੈਂ ਇਹਨਾਂ ਥੱਲੇ ਵੀ ਸਾਫ਼ ਸਫਾਈ ਕਰਤੀ, ਢੇਰੀਆਂ ਲਾਤੀਆਂ ਹੈ ਨਾ। ਚਲੋ ਮਾਸੀ ਨੂੰ ਵੀ ਸੌਖਾ ਹੋ ਜਾਂਦਾ, ਨਾਲੇ ਆਪ ਨੂੰ ਵੀ ਸੌਖਾ ਗਾ। ਧਾਰਾਂ ਵਗੈਰਾ ਕੱਢਣੀਆਂ, ਪੀੜ੍ਹੀ ਪੂੜੀ ਲਿਆਉਣਾ, ਸਾਰਾ ਕੁਛ ਰੱਖਤਾ। ਬਸ ਇਹਨਾਂ ਦੀ ਵੇਟ ਆ, ਆਉਣਗੇ ਪੱਠੇ ਪਾਉਣਗੇ ਤੇ ਖੁਰਾਕਾਂ ਵਗੈਰਾ ਸੱਟ ਕੇ ਤੇ ਬੈਠ ਜਾਣਾ। ਤੇ ਮੰਮੀ ਕਰੀ ਜਾਂਦੇ ਤੇ ਉਹ ਸਿੱਟਾ, ਫਿਰ ਇਹਨਾਂ ਨੇ ਗੁਰਦੁਆਰਾ ਸਾਹਿਬ ਚਲੇ ਜਾਣਾ। ਮੈਂ ਕਿਹਾ ਅੱਜ ਆਪਾਂ ਥੋੜ੍ਹਾ ਜਿਹਾ 5 ਕੁ ਮਿੰਟਾਂ ਦਾ ਟਾਈਮ ਸੀ ਸਵੇਰੇ ਸਵੇਰੇ, ਮੈਂ ਕਿਹਾ ਬਲੌਗ ਦੀ ਸਟਾਰਟਿੰਗ ਕਰਦੇ ਨਹੀਂ, ਆਪਾਂ ਹਮੇਸ਼ਾ ਸ਼ਾਮ ਨੂੰ ਹੀ ਕਰਦੇ ਹੁੰਦੇ ਹਾਂ। ਸ਼ਾਂਤੀ ਦਾ ਮਾਹੌਲ ਆ ਜਿਹੜਾ ਸਵੇਰੇ ਸਵੇਰੇ। ਹੁਣ ਲੱਗਿਆ ਹਜੇ ਪੱਠੇ ਪਾਉਣ। ਬਾਕੀ ਸਾਰੀ ਸ਼ਾਂਤੀ, ਗੁਰਦੁਆਰਾ ਸਾਹਿਬ ਤੋਂ ਗੁਰਬਾਣੀ ਦੀਆਂ ਜਿਹੜੀਆਂ ਬਾਬਾ ਜੀ ਪਾਠ ਪੜ੍ਹ ਰਹੇ ਹਨਾ, ਉਹਦੀਆਂ ਆਵਾਜ਼ਾਂ ਆ ਰਹੀਆਂ ਨੇ। ਹੁਣ ਦੋ ਕੁ ਟੋਕਰੇ ਸਿੱਟ ਕੇ ਆਖਣਗੇ, ਹਾਏ ਰਮਨ ਠੰਡ ਵਾਲੀ ਆ, ਹੱਥ ਠਰ ਗਏ।
ਇੱਥੇ ਵੇਖਣਾ ਨੇ ਖੁਰਲੀਆਂ ਸੁੰਬਰੀਆਂ ਨਾ ਵਧੀਆ।
ਹੈਂ?
ਖੁਰਲੀਆਂ ਵਿੱਚ ਸੁੰਬਰੀਆਂ ਪਈਆਂ ਐ ਸਾਫ ਸਾਫ ਕੱਢੀਆਂ ਪਈਆਂ।
ਪੱਠੇ ਤੁਸੀਂ ਪਾਉਣੇ ਆ ਨਾ ਫਿਰ ਤਾਂ ਕਰਕੇ।
ਨਹੀਂ ਨਹੀਂ, ਰਾਤ ਪਾਏ ਨਹੀਂ ਅੰਦਰ।
ਪਾਏ ਨਹੀਂ, ਵਧ ਗਿਆ ਸਮਾਂ ਦੀ, ਫਿਰ ਤੜਕੇ ਵੀ ਭੱਜ ਭੱਜ ਖਾਂਦੀਆਂ ਐਵੇਂ ਪਾਈ ਜਾਂਦੇ ਤੁਸੀਂ ਰਾਤ ਨੂੰ ਪੱਠੇ।
ਨਹੀਂ ਨਹੀਂ, ਉਹ ਯਾਰ ਤੂੰ ਗੱਲ ਨਹੀਂ ਸਮਝਦੀ।
ਹਾਂ, ਕੀ ਨੀ ਗੱਲ ਸਮਝਦੇ ਤੁਸੀਂ।
ਪਏ ਸੀ ਅੰਦਰ ਰਾਤ, ਤਾਂ ਕਰਕੇ ਨਹੀਂ ਪਾਏ ਸੀ ਵੀ ਚੱਲ ਇਹੀ ਖਾ ਲੈਣਗੇ ਇੰਨੇ ਕੀ ਤੇ ਵਧੀਆ ਹੋ ਗਿਆ, ਸਾਰੇ ਖਾ ਗਏ।
ਫਿਰ ਮੈਂ ਤਾਂ ਊਂ ਵੀ ਕਹਿਣੀ ਆ ਵੀ ਤੁਸੀਂ ਪੱਠੇ ਰਾਤ ਨੂੰ ਪਾਇਆ ਨਾ ਕਰੋ।
ਪਾਇਆ ਕਿਉਂ ਨਾ ਕਰੋ, ਸਿਆਲਾਂ ਦੀਆਂ ਰਾਤਾਂ ਲੰਮੀਆਂ ਰਾਤਾਂ।
ਆਹੋ, ਤੁਸੀਂ ਉੱਠ ਕੇ ਖਾਂਦੇ ਹੋ ਰਾਤ ਨੂੰ?
ਉਹ ਆਪਣਾ ਹੋਰ ਗੱਲ ਆ ਯਾਰ, ਪਸ਼ੂ ਤਾਂ ਪਸ਼ੂ ਹੀ ਆ ਫਿਰ, ਪਸ਼ੂ
ਹੱਥ ਠਰ ਗਏ?
ਨਾ ਹੱਥ ਨਹੀਂ ਚੜੇ।
ਮੈਂ ਕਹੀਏ ਨਹੀਂ, ਮੈਂ ਕਿਹਾ ਬਸ ਇੱਕ ਦੋ ਟੋਕਰੇ ਸਿੱਟ ਕੇ ਆਖਣਗੇ ਰਮਨ ਹੱਥ ਠਰ ਗਏ। ਚਲੋ ਜੀ, ਟਾਈਮ ਆਪਣੇ ਕੋਲ ਖਿੱਚਵੇਂ, ਫੋਨ ਆਪਾਂ ਰੱਖਿਆ ਅੱਗੇ, ਖੁਰਾਕਾਂ ਵਗੈਰਾ ਸਿੱਟ ਗਏ ਤੇ ਧਾਰਾਂ ਕੱਢ ਗਏ। ਤੜਕੇ ਤੜਕੇ ਅੱਖਾਂ ਸੁੱਜੀਆਂ ਹੁੰਦੀਆਂ ਕਿਉਂਕਿ ਕੁਛ ਖਾਧਾ ਪੀਤਾ ਅੱਖਾਂ ਨਾਲ, ਖਾਣ ਪੀਣ ਦਾ ਤਾਂ ਕੋਈ ਸੰਬੰਧ ਨਹੀਂ, ਪਰ ਐਂ ਆ ਵੀ ਸਾਰਾ ਕੰਮ ਕਰਕੇ ਫੇਰ ਕੁਛ ਖਾਂਦੇ ਪੀਂਦੇ ਆ।
ਬੱਚਿਆਂ ਨੂੰ ਉਠਾਈਏ।
ਨਹੀਂ ਜਾਣੀ ਹੁਣ 2 ਮਿੰਟ।
ਨਵੂ ਵੀ ਉੱਠ ਖੜੀ।
ਪੁੱਤ ਸਿਰ ਤੇ ਕੈਪ ਨਹੀਂ ਲਈ ਪੁੱਤ, ਕਿੰਨੀ ਠੰਡ ਆ ਗਈ। ਹੂੰ।
ਕੈਪ ਲੈ ਕੇ ਬਾਹਰ ਆਇਆ ਕਰ।
ਹੋਰ ਬਿਮਾਰ ਹੋ ਜਾਓਗੇ ਪੁੱਤ ਮੁੜ ਕੇ, ਮੈਂ ਦਵਾਈਆਂ ਫਿਰ ਲੈਣੀਆਂ ਸੌਖੀਆਂ ਬੰਦਿਆਂ ਨੂੰ।
ਲਓ ਜੀ, ਸਿੰਮੂ ਉੱਠ ਖੜੀ। ਸਿੰਮੂ 6:30 ਦਾ ਟਾਈਮ ਹੋ ਗਿਆ, ਆਵਾਜ਼ ਮਾਰਤੀ ਸੀ ਭਈ ਉੱਠ ਕੇ ਨਹਾ ਆਏ, ਉੱਠ ਕੇ ਸਿੱਧੀ ਇੱਧਰ ਆ ਗਈ ਸਾਡੇ ਕੋਲੇ। ਆਪਾਂ ਨੂੰ ਆਪਦੇ ਕੰਮ ਦਾ ਲਾਹਾ ਹਨਾ। ਬਸ ਆਪਾਂ ਧਾਰਾਂ ਵਗੈਰਾ ਹੁਣ ਕੱਢ ਲੈਣੀਆਂ, ਫਿਰ ਕਰਕੇ ਦੁੱਧ ਗਰਮ ਬੱਚਿਆਂ ਨੂੰ ਪਿਆ ਦੇਣਾ ਤੇ ਫਿਰ ਆਪਾਂ ਬਸ ਆਪਣੇ ਕੰਮ ਨਿਬੜ ਜਾਣਗੇ। ਜਿਹੜੇ ਭਾਂਡੇ ਹੋਣਗੇ ਮਾਂਜ ਕੇ ਤੇ ਫਿਰ ਆਪਾਂ ਸਕੂਲ ਲਈ ਰੈਡੀ ਹੋ ਜਾਣਾ। ਥੋੜਾ ਜਿਹਾ ਲੇਟ ਆ ਜਿਹੜੇ ਸਮਰੀਤ ਦੇ ਡੈਡੀ ਕਰਾਉਂਦੇ ਮੈਨੂੰ। ਪੱਠੇ ਪਾਉਣ ਦਾ ਇਹਨਾਂ ਦਾ ਕੰਮ ਆ, ਨਾਲ ਮੈਨੂੰ ਕਰਾਉਣਾ ਪੈਂਦਾ, ਖੁਰਾਕਾਂ ਮੈਨੂੰ ਸੁੱਟਣੀਆਂ ਪੈਂਦੀਆਂ, ਨਾਲੇ ਮੈਂ ਉੱਧਰਲਾ ਕਰਕੇ ਆਉਣੀ, ਨਾਲੇ ਮੈਂ ਇੱਧਰਲਾ ਕਰਾਉਣੀ ਨਾਲ। ਸਹੀ ਕਿਹਾ?
ਹੈ।
ਸਹੀ ਕਿਹਾ?
ਨਹੀਂ, ਐਵੇਂ ਥੋੜੀ ਬਹਿਣ ਤੋਂ।
ਲਓ ਜੀ, ਚਾਰ ਸਵਾ ਚਾਰ, ਹਾਂ ਸੌਰੀ, 4 ਕੁ ਦਾ ਟਾਈਮ ਹੈ, 3:45 ਦਾ ਟਾਈਮ ਹੈ ਤੇ ਚਾਹ ਪਾਣੀ ਪੀਂਦੇ ਸੀਗੇ ਆਪਾਂ ਤੇ ਆਪਣੇ ਫੇਰ ਚੱਲ ਪਿਆ ਅੱਜ ਸਾਗ ਸਿਉਂ ਦਾ ਕੰਮ।
ਆਏ ਲੋੜ ਨਾ ਨਹੀਂ ਪੁੱਤ।
ਟੋਕਰੀ ਹੈ ਜਿਹੜੀ ਨਵੀਂ ਲਿਆਂਦੀ, ਮੈਨੂੰ ਲੱਗਦਾ ਇਹ ਸਬਜ਼ੀਆਂ ਵਾਸਤੇ ਜਿੱਦੇ ਲਿਆਂਦੀ ਸੀਗੀ। ਇਹਦੇ ਚ ਗਾਜਰਾਂ ਪਾਈਆਂ ਤੇ ਅੱਜ ਮੰਮੀ ਸਾਗ ਪਾਈ ਬੈਠੀ ਆ ਤੇ ਮੈਂ ਬਣਾਈ ਜਾਂਦੀ ਸੀ ਚਾਹ। ਚਾਹ ਮੇਰੀ ਉਬਲ ਉਬਲ ਕਵਲੀ ਹੋਈ, ਇਹ ਨਹੀਂ ਨਿਕਲਣਾ ਬਾਹਰ। ਹਜੇ ਚੀਕਾ ਕਢਾਉਣਾ ਸਾਗ ਤਾਂ ਆਇਆ ਹੀ ਨਹੀਂ ਹੈਗਾ ਗਾ ਆਹਾ ਸਿਆਲ ਤੇ ਪਤਾ ਨਹੀਂ ਕਿੰਨੇ ਕੁ ਵਾਰੀ ਆਪਣੇ ਸਾਗ ਬਣ ਗਿਆ।
ਆ ਪੰਜਵੀਂ ਵਾਰ ਟਿਕਦਾ।
ਕਿੰਨੀ ਵਾਰ?
ਪੰਜਵੀਂ ਵਾਰ।
ਤੇ ਸਿਆਲ ਚ ਕੀ ਕਰਾਂਗੇ ਆਪਾਂ?
ਬਸ ਸਾਗ ਧਰਨਾ, 8 ਦਿਨਾਂ ਦਾ ਸਾਗ ਟਿਕ ਜਾ ਕਰੂ।
ਹੁਣ ਫਿਰ ਵਿਆਹ ਜਾਵਾਂਗੇ ਨਾ, ਉਹਦੇ ਆਪਾਂ ਨੂੰ ਸਬਜ਼ੀ ਨਾ ਬਣਾਉਣੀ ਪਊਗੀ, ਆ ਕੇ ਸਾਗ ਫੜਾ ਦਾਂਗੇ।
ਹੁਣ 2 ਦਿਨ ਸਾਗ ਖਾਵਾਂਗੇ, ਇੱਕ ਦਿਨ ਗੈਪ ਪਾਵਾਂਗੇ, ਚੌਥੇ ਦਿਨ ਫਿਰ ਸਾਗ ਖਾਵਾਂਗੇ।
ਅੱਜ ਕੀ ਦਿਨ? ਬੁੱਧਵਾਰ, ਵੀਰ, ਸ਼ੁੱਕਰ, ਸ਼ਨੀ।
ਹੂੰ।
ਅੱਜ ਕਿੰਨੀ ਤਰੀਕ ਆ? 4 ਦਿਨ ਰਹਿ ਗਏ ਆਪਾਂ ਪੇਪਰਾਂ 'ਚ।
3। ਚਾਹ ਪੀਣ ਦੇ ਤਰੀਕੇ ਦੇਖੋ, ਮੰਜੇ ਹੈ ਨਹੀਂ ਘਰੇ।
ਤੇ ਉਹਦੀ ਵੇਖ।
ਮੰਜੇ ਤੇ ਤਾਂ ਤੁਸੀਂ ਬੈਠੇ ਹੋ।
ਆਏ ਪਤਲੇ ਆਏ ਪਤਲੇ ਬੰਦੇ ਦੇ ਬੈਠੀ ਨਾ, ਮੈਨੂੰ ਪਤਲਾ ਬੰਦਾ ਏਡਾ ਸੋਹਣਾ ਲੱਗਦਾ ਹੈ। ਦੇਖ ਬੈਠੀ।
ਤੁਸੀਂ ਕਦੋਂ ਮੋਟੇ ਹੋਏ?
ਮੋਟੇ ਕਰਤੇ ਰੱਬ ਨੇ, ਮੈਂ ਤਾਂ ਪਹਿਲਾਂ ਪਤਲੂ ਗਈ ਸੀ, ਮੈਂ ਤਾਂ ਆਪ।
ਪਤਲੇ ਨੂੰ ਅਗਲਾ ਆਖ ਦਿੰਦਾ ਸਿਫਤ ਜੀ।
ਵਧੀਆ ਲੱਗਦਾ ਪਤਲਾ ਬੰਦਾ, ਕਿਵੇਂ ਮਰਜ਼ੀ ਬਹਿ ਜੇ।
ਆ ਦੇ ਬੀਬੀ ਸਾਡੀ। ਬੀਬੀ, ਮੈਂ ਨਾ ਕੱਲ ਕਣੀ ਪਰਸੋਂ ਪਿਛਲੇ ਬਲੌਗ ਕੱਢ ਲਏ ਭਾਈ, ਉਧਰ ਉਹ ਤਾਂ ਨਹੀਂ ਭਰ ਗਿਆ।
ਕਿਆ ਡੋਲੀ ਜਾਨੀ?
ਕੀ ਹੋ ਗਿਆ?
ਪਿਛਲੇ ਸ਼ਾਰਟ ਕੱਢ ਕੇ ਬਹਿ ਗਈ ਮੈਂ YouTube ਤੇ ਪਾਏ। ਤੂੰ ਇੰਨੀ ਮੋਟੀ ਸੀ ਤੇ ਹੁਣ ਲਿੱਸੀ ਕਿੰਨੀ ਆ।
ਯਾਰ ਸੂਤਾਂ ਨੇ ਤਾਂ ਏਡਾ ਮੋਟਾ।
ਬਾਹਲੀ ਮੋਟੀ ਸੀ, ਨਜਾਇਜ਼ ਹੀ ਮੋਟੀ ਲੱਗਦੀ ਆ। ਹੁਣ ਤੈਨੂੰ ਪਤਲੀ ਹੋਈ ਦੇਖਦੇ ਆ ਨਾ, ਐਂ ਲੱਗਦਾ ਏਡਾ ਮੂੰਹ ਤੇਰਾ ਮੋਟਾ।
ਆ ਸਿਆਲ ਮਾਰੀ ਲੀੜੇ ਜੇ ਵੀ ਖੁੱਲੇ ਆ ਇਹ।
ਹੂੰ।
ਇਹ ਉਹ ਤਾਂ ਬਾਹਲੀ ਮੋਟੀ ਹੋ ਗਈ। ਉਹ ਤਾਂ ਬਾਹਲੀ ਐ ਖੁੱਲੇ ਲੀੜੇ
ਹੂੰ।
ਬਾਲੀ
ਸੀਗੇ।
ਹੂੰ ਹੂੰ ਹੂੰ।
ਬਾਲੀ ਮੈਂ ਮਰ ਜਾਣੀ। ਮਮਾ, ਪਹਿਲਾ ਪੇਪਰ ਸਾਡਾ ਪੰਜਾਬੀ ਦਾ ਤੇ ਮੈਥ ਦਾ।
ਪੜ੍ਹਿਆ ਹੋ ਜਾ ਕੇ ਟਿਊਸ਼ਨ ਤੇ।
ਉਧਰ ਪਾਣੀ ਕਾਹ ਚ ਛੱਡਿਆ ਵਾ?
ਪਾਣੀ ਟੱਬ 'ਚ ਪੁੱਤ ਦੇਖ ਕੇ ਹੀ ਭਰ ਗਿਆ, ਕੱਪੜੇ ਧੋਵਾਂਗੇ।
ਮੇਰੀ ਜਾਨ ਆ ਮੰਮੀ, ਮੈਂ ਨਹੀਂ ਛੱਡੇ ਤੂੰ ਕੱਪੜੇ ਕੁੱਪੜੇ ਲਾ ਨਾ ਬਸ ਆਈ ਉੱਤੋਂ ਨਾ।
ਘਰੇ ਮੁੜ ਕੇ ਆਇਆ ਹੀ ਨਹੀਂ।
ਹੁਣ ਬੈ ਕੇ ਨਾ ਗਿਆ।
ਉਹ ਭੁੱਲ ਗਏ, ਕਲਪਨਾ ਚ ਹੋ ਗਿਆ, ਭੁੱਲ ਗਏ।
ਡੈਡੀ ਸ਼ੂਜ਼, ਡੈਡੀ ਸ਼ੂਜ਼,
ਆ ਕੀ ਲੈ ਕੇ ਆਏ ਹੋ? ਹੁਣ ਤਾਂ ਜਦੋਂ ਨੂੰ ਲੋਹੜੀ ਆਊਗੀ, ਉਦੋਂ ਨੂੰ ਲੋਹੜੀ ਤੋਂ ਗੱਚਕਾ ਤੋਂ ਫਿਰ ਤਾਂ ਉਹ ਹੋ ਜਾਊਗਾ।
ਡੈਡੀ ਸ਼ੂਜ਼ ਨਹੀਂ ਲੈ ਕੇ ਆਏ। ਡੈਡੀ ਸ਼ੂਜ਼ ਨਹੀਂ ਲੈ ਕੇ ਆਏ।
ਸ਼ੂਜ਼ ਪੁੱਤ ਭੁੱਲ ਗਿਆ, ਮੈਨੂੰ ਨੰਬਰ ਨਹੀਂ ਯਾਦ ਸੀਗੇ ਤੁਹਾਡੇ, ਕੱਲ ਨੂੰ ਲੈ ਕੇ ਜਾਊਂ।
ਮੇਰਾ ਹੀ ਲੈ ਆਉਣਾ।
ਚਲੋ ਮੈਂ ਆ ਕੇ ਕੱਪੜੇ ਬਦਲ ਕੇ 2 ਮਿੰਟ
ਡੈਡੀ, ਡੈਡੀ,
ਚਾਹ ਪੀ ਲਓ ਪਹਿਲਾਂ।
ਬਸ ਆ ਕੇ ਪੀਣਾ।
ਡੈਡੀ, ਡੈਡੀ, ਜਦੋਂ ਐਂ ਕਰ ਲਿਆ ਤੇ ਫਿਰ ਐਂ ਤਾਂ ਕਰ ਲਾ।
ਹੂੰ ਨਹੀਂ, ਗੱਚਕ ਆ ਗਈ।
ਨਹੀਂ, ਗੱਚ ਕਰ ਖੋਲੋ।
ਇਹ ਖੋਲ
ਦੇਖੋ
ਆ ਦੇਖੀ, ਬੇਸ਼ੱਕ ਦੀ ਠੰਡ ਲੱਗੇ, ਕੁਛ ਨਹੀਂ ਪਾ ਕੇ ਗਈ।
ਮੰਮਾ, ਥੱਲੋਂ ਦੀ ਤੇ ਹੈਗਾ ਇੱਕ।
ਆ ਹੈਗਾ ਨਾ
ਬਾਏ।
ਮੰਮਾ ਜੀ ਨਾਲ।
ਕੀ ਹੈ, ਪਰ ਇਹ ਨਾ ਤੂੜੀ ਨਾਲ ਚਿੱਟਾ ਚਿੱਟਾ ਹੋ ਜਾਊਗਾ ਕਿ ਨਾ।
ਝੂਲੇ ਝਾਲੇ ਝੂਲ ਕੇ। ਉਹਨਾਂ ਦੇ ਪਾਰਕ ਵਾਲੇ ਆ, ਨਜ਼ਾਰੇ ਹੀ ਆ ਪਾਰਕਾਂ ਦੇ।
ਪਾਰਕ ਪਾਰਕ
ਇੱਕ ਤਾਂ ਬਾਹਰ ਹੀ ਆ ਘਰ ਦੇ ਮੂਹਰੇ।
ਝੂਟੇ ਲੈਤੇ ਫਿਰ।
ਲਿਆ ਕਰੇ ਲਿਆ ਕੁੜੀਏ।
ਝੂਟੇ ਅਸੀਂ ਲੈ ਕੇ ਉੱਥੇ ਵੀ ਦੋ ਪਾਰਕਾਂ 'ਚ ਗਏ, ਇੱਕ 'ਚ ਰਾਤ ਨੂੰ ਗਏ।
ਆ ਗਏ ਟੋਪੀ ਤੇ। ਮੈਨੂੰ ਵੀ ਸਟਾਲ ਤੇ ਮੈਂ ਵੀ ਧੋਵਾਂ ਕੱਪੜੇ।
ਬਈ ਠੰਡ ਕੀ ਆ ਠੰਡ, ਓ ਹੋ ਹੋ ਹੋ।
ਠੰਡ ਤਾਂ ਹੈਗੀ ਐ, ਅੰਦਰ ਬੈਠੇ ਅੰਦਰ ਠੰਡ ਲੱਗਦੀ ਐ, ਧੁੱਪੇ ਨਹੀਂ ਪਤਾ ਲੱਗਦਾ।
ਨਾਲ ਲਾ ਕੇ ਬਣਾ ਲਈ ਜਨੀਵਾ ਪਾ ਲਈ ਮਰਜ਼ੀ ਅੰਦਰ ਜ਼ਰੂਰੀ ਤੁਰੇ ਫਿਰਨਾ।
ਸਾਰੇ ਕੰਮ ਹੋ ਗਏ, ਕੰਮ ਤਾਂ ਸਾਰੇ ਹੋ ਗਏ ਫਿਰ ਗੱਲਾਂ 'ਚ।
ਹਾਂ,
ਸੁੱਕ ਵੀ ਖਿਲਾਰਤੀ, ਪਸ਼ੂ ਵੀ ਸਾਂਭਤੇ, ਅੰਦਰ ਵੀ ਬੰਨ੍ਹਤੇ, ਰਹਿ ਕੀ ਗਿਆ ਵਿੱਚ?
ਨਹੀਂ ਤੇ ਪਰਸੋਂ ਨਾਲ ਲਾ ਕੇ ਬਣਾ ਦੂਗਾ।
ਦੀਦੀ।
ਮੰਮੀ ਉਹ ਕੀ ਕਹਿੰਦੇ ਹੁੰਦੇ, ਧੀਏ ਗੱਲ ਕਰ, ਧੀਏ ਗੱਲ ਸੁਣ।
ਨਾ ਨਾ, ਸੱਸੇ ਗੱਲ ਕਰ, ਨੋਹੇ ਕੰਨ ਕਰ।
ਹਾਂ ਹਾਂ, ਨੂੰਹੇ ਗੱਲ ਕਰ, ਉਹ ਗੱਲ ਕੀਤੀ ਹੈ ਤੂੰ।
ਨਹੀਂ ਵੀ ਮੈਂ ਕਿਹਾ ਉਹਨੂੰ ਨਾਲ ਲਾ ਕੇ ਬਣਾ ਕੇ ਪਸ਼ੂ ਤੇ ਅੰਦਰ ਵੜ ਜੀ ਖਾ ਕੇ ਰੋਟੀ।
ਇਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ, ਇਹ ਤਾਂ ਸਾਰਾ ਕਰਕੇ ਹੀ ਪੈਣਾ, ਇਹ ਤਾਂ ਸਾਰਾ ਕਰਨਾ ਹੀ ਪੈਣਾ।
ਇਹਦਾ ਨਿਕਲ ਜਾਂਦਾ ਬੰਦ ਨੂੰ ਬਾਹਰ ਨੂੰ। ਹਾਂ।
ਚਲੋ ਜੀ, ਮੇਰੇ ਵੀ ਥੋੜੇ ਕੁ ਸੂਟ ਰਹਿ ਗਏ ਮਸ਼ੀਨ ਚੋਂ ਕੱਢਣ ਵਾਲੇ, ਆਪਾਂ ਜਾਏ ਗੁਰਦੁਆਰਾ ਸਾਹਿਬ ਟੇਕ ਕੇ ਆਈਏ ਮੱਥਾ ਤੇ ਫਿਰ ਆ ਕੇ ਹੁਣ ਚੱਲਾਂਗੇ।
ਬਾਹਰੋਂ ਆ ਕੇ ਬਾਹਰ ਨੂੰ
ਹੁਣ ਤਾਂ 2 ਕੁ ਦਿਨਾਂ ਦਾ ਮਾਸੀ ਦਾ ਸੁੱਖ ਆ, ਫਿਰ ਆਪਣੇ ਭੰਗੀ ਨੇ ਆ ਜਾਣਾ। ਮਾਸੀ ਲੱਗੀ ਹੋਈ ਹੈ, ਚਲ ਪੋਚਾ ਵਗੈਰਾ ਲਾ ਦਿੰਦੀ ਹੈ ਹਨਾ, ਤੇ ਇਹਦੇ ਨਾਲ ਮੈਨੂੰ ਸੌਖਾ ਹੋ ਜਾਂਦਾ।
ਆਹ ਰੱਖ ਦੇ ਡੱਬੇ ਚੱਕ ਕੇ ਕਾਹਦੇ ਨੇ ਇਹ?
ਕਿਹੜੇ ਵੇਲਿਆਂ ਦੀ ਗੱਚਕ ਤੇ ਆਹ ਰੋਟੀ ਜਿਹੜਾ ਰੋਲ ਲਿਆਂਦਾ ਇੱਥੇ ਹੈਂ।
ਹਾਂ,
ਸੱਸੇ ਗੱਲ ਕਰਨ ਉਹ ਕੰਨ ਕਰ।
ਗੱਜ ਕਰ ਮਾੜੀ ਦੇ ਦੇ ਹੈਗੀ ਗੱਜ ਕਰ।
ਹਾਂ ਹਾਂ ਹਾਂ, ਦੇਖ ਸਾਡੀ ਬੀਬੀ ਦੇ ਦੰਦ ਹੈ ਨੀ,
ਕਿੱਥੇ ਰੱਖਣੀ ਆ ਮਾਂ ਲੱਟੀ?
ਉਹ ਪਰ ਚੁੱਲ੍ਹੇ ਕਰ ਪਾਣੀ ਪਾ ਕੇ ਮਾੜੀ ਦੇ।
ਨਾਲੇ ਗੱਚਕ ਬੀਬੀ। ਜਿੰਨਾ ਚਿਰ ਬੀਬੀ ਨੇ ਰੋਟੀ ਨਹੀਂ ਖਾਂਦੀ ਉਹਨਾਂ ਚਿਰ ਬੀਬੀ ਚਬੋਲੀ ਜਾਊਗੀ ਇਹਨੂੰ। ਡਿਮ
ਇੱਥੇ ਧਰਨੀ ਲੱਟੀ ਕਿ ਉੱਥੇ?
ਲੇਟੀ
ਚਲ ਆ
ਆ। ਫੋਨ ਸੀ ਇਧਰਲੇ ਪਾਸੇ।
ਚਲ ਆ ਚੱਲੀਏ।
ਚਲੋ ਮੈਂ ਆ ਗਈ, ਸ਼ਾਲ ਚੱਕ ਲਿਆ ਮੈਂ, ਚਲੋ। ਤੜਕੇ ਕੁੜੀਆਂ ਨੇ ਤਾਂ ਸਾਗ ਨਾਲ ਲੈ ਗਈਆਂ ਨੇ, ਉਹਨਾਂ ਵਾਸਤੇ ਤਾਂ ਮੈਂ ਚੌਲਾਂ ਦਾ ਤੜਕਾ ਲਾ ਦੂੰਗੀ।
ਪਾ ਕੇ ਨਹੀਂ ਖਾਣਾ ਕਰਨਾ ਮੈਂ ਰਸਤੇ 'ਚ ਵੜ।
ਓਹੋ, ਨੀਂਦ ਨੇ ਮਾਰ ਲਿਆ ਆਪਾਂ ਨੂੰ ਤਾਂ, ਹੋਰ ਕੀ ਕਹੋਗੀ।
ਵੇਖੀ ਬੀਬੀ ਗੱਚਕ ਨਾ ਖਾਈ,
ਪਾੜੇ ਨਹੀਂ ਲਿਫਾਫਾ ਜਿਹਾ
ਉਹ ਲੈ, ਉਹ ਬੀਬ ਗਈ, ਪਤਲਾ ਜਿਹਾ ਤਾਂ ਲਫਾਫਾ ਹੁੰਦਾ ਇਹ।
ਆਈ ਨਹੀਂ ਪਾੜਾ ਕਰਚੂ ਨਾ ਪਾੜਾ।
ਤੇਰੇ ਐਡੇ ਐਡੇ ਨਹੁੰ ਆ ਤੇਰੇ। ਚੱਕ ਖੋਲ ਆ, ਪਰ ਇਹਨੂੰ ਕਰ ਬੀਬੀ, ਮੇਰੇ ਉਂਗਲ ਨਾ ਵੜਦੀ, ਇੱਧਰ ਕਿੱਧਰ ਦੀ ਜਾਨੀ ਹੈ? ਮੈਨੂੰ ਐ ਲੱਗਦਾ ਮੈਨੂੰ ਹੁਣ ਖੰਘ ਲੱਗੂਗੀ,
ਹਾਂ ਨਾ
ਖੰਘ ਲੱਗੂਗੀ।
ਗਲਾ ਰਹਿਣ ਆ ਜਾਵੇ ਕੋਈ ਬਿਮਾਰੀ ਲੱਗਣ ਮੈਨੂੰ।
ਮੈਂ ਤਾਂ ਕੋਈ ਨਾ ਕੋਈ ਬਿੰਗੀ ਰਹਿੰਦੀ।
ਝੂਲ ਵਿੰਗੀ ਰਹਿੰਦੀ ਬੀਬੀ ਕਹਿੰਦੀ ਤੇਰੀ ਤਾਂ। ਕੀ ਕਰੀਏ ਨੀ ਭੈਣੇ। ਹਾਏ ਹਾਏ ਕਿੰਨਾ ਹਨੇਰਾ। ਹਜੇ ਆ ਕੇ ਬਲੌਗ ਵਗੈਰਾ ਐਡਿਟ ਕਰਾਂਗੇ, ਅੱਜ ਵਾਲਾ ਬਲੌਗ ਹੀ ਪਾਵਾਂਗੇ। ਹਾਂਜੀ, ਟਾਈਮ ਹੋ ਗਿਆ 6:15 ਦਾ ਤੇ ਕੰਮ ਕਾਰ ਆ ਜਿਹੜੇ ਆਪਣੇ ਚੱਲੀ ਜਾਂਦੇ ਆ। ਵੈਸੇ ਮੰਮੀ ਆਟਾ ਗੁੰਨੀ ਜਾਂਦੇ ਤੇ ਸਾਗ ਇਹ ਤੋਂ ਬਾਅਦ ਘੋਟਣਾ ਗਾ। ਤੇ ਆਪਣੇ ਕੋਲ ਨਾ ਕੁਛ 1-2 ਮਿੰਟਾਂ ਦੀ ਕੱਲ੍ਹ ਵਾਲੀ ਜਿਹੜੀ ਕਲਿੱਪ ਹੈ ਬਣੀ ਪਈ ਸੀ ਨਾ, ਉਹ ਆਪਾਂ ਇਸ ਤੋਂ ਬਾਅਦ ਆਪਾਂ ਐਡ ਕਰ ਦਾਂਗੇ, ਕਿਉਂਕਿ ਹੁਣ ਇਹ ਤੋਂ ਬਾਅਦ ਤਾਂ ਬਸ ਕਿਉਂਕਿ ਆਪਣਾ ਟਾਈਮ ਹੋਇਆ ਪਿਆ ਬਲੌਗ ਵਗੈਰਾ ਅਪਲੋਡ ਕਰਨ ਦਾ, ਤਾਂ ਕਰਕੇ ਇਸ ਤੋਂ ਬਾਅਦ ਵਾਲਾ ਜਿਹੜਾ ਬਲੌਗ ਆਪਣੇ ਤੋਂ ਹੁਣ ਨਹੀਂ ਬਣੂਗਾ। ਹੋ ਸਕਿਆ ਤਾਂ ਆਪਾਂ ਅਗਾਂਹ ਵਾਲੇ ਬਲੌਗ ਦੇ ਵਿੱਚ ਐਡ ਕਰ ਦਾਂਗੇ। ਆਪਣੇ ਕੋਲ ਕੱਲ੍ਹ ਵਾਲੇ ਬਲੌਗ ਸੀਗਾ ਤੇ ਬੱਚਿਆਂ ਦਾ ਬਣਿਆ ਹੋਇਆ ਹਨਾ, ਵਧੀਆ ਸੋਹਣੀ ਜਿਹੀ ਕਲਿੱਪ ਹੈ ਜਿਹੜੀ ਇਸ ਤੋਂ ਬਾਅਦ ਐਡ ਕਰਾਂਗੇ ਆਪਾਂ।
ਹੋਰ ਕਿਹੜਾ ਭਾਂਡਾ?
ਲਓ ਜੀ, ਬੱਚਿਆਂ ਨੂੰ ਰੋਜ਼ ਹੀ ਕੋਈ ਸਬਜ਼ੀ ਪਸੰਦ ਨਹੀਂ ਆਉਂਦੀ। ਹਾਈ ਭਾਂਡਿਆ ਪੁੱਤ ਰੱਖਿਆ। ਤੇ ਮੈਂ ਨਾ ਬਲੌਗ ਅਪਲੋਡ ਕਰਨ ਲੱਗੀ ਸੀਗੀ, ਮੈਂ ਕਿਹਾ ਚੱਲ ਇੰਨਾ ਕੁ ਜਿਹੜਾ ਬਲੌਗ ਹੈ ਵੀ ਆਪਾਂ ਕਿਉਂ ਨਾ ਬਣਾਇਆ ਜਾਵੇ।
ਹੋਰ ਵੀ ਹੋਣਗੇ।
ਤੇ ਹੁਣ ਬਣ ਰਿਹਾ ਹੈਗਾ ਖੰਡ ਵਾਲਾ ਪਰੌਂਠਾ। ਹਾਏ ਭੈਣੇ, ਨਵੀਂ ਟੋਕਰੀ ਤੋੜ ਦੇਂਗੀ, ਰੱਖ ਦੇ।
ਹੋਰ ਵੀ ਭਾਂਡੇ?
ਬਸ ਭਾਂਡੇ ਹੋਰ ਹੈ ਨਹੀਂ, ਹਾਈ ਹੈਗੇ। ਮਾਤਾ ਬਣਾ ਕੇ ਦਿੰਦੀ ਖੰਡ ਵਾਲੇ ਪਰੌਂਠੇ। ਤੇ ਦੱਸਿਓ ਕੌਣ ਕੌਣ ਕਿਹਨੂੰ ਕਿਹਨੂੰ ਜਾਣੀ ਕਿ ਖੰਡ ਵਾਲਾ ਪਰੌਂਠਾ ਜਿਹੜਾ ਪਸੰਦ ਆ, ਹਨਾ ਮੰਮੀ?
ਖੰਡ ਵਾਲਾ ਪਰੌਂਠਾ ਮੈਂ ਕਿਹਾ ਕਿਹਨੂੰ ਕਿਹਨੂੰ ਪਸੰਦ ਹੈ? ਮੈਨੂੰ ਤਾਂ ਬਹੁਤ ਪਸੰਦ ਹੈ। ਹਾਏ, ਕੋਈ ਫੱਟੀ ਹੈ ਨਹੀਂ ਇੱਥੇ, ਫੱਟੀ ਰੱਖਣ ਵਾਲੀ ਹੈਗੀ।
ਫੱਟੀ ਇੱਕ ਅੰਦਰ ਪਈ ਹੈ, ਮੇਰੇ ਪਰਾਂਤ ਪਈ ਹੈ, ਲੈ ਫੜ ਦੇ।
ਹਾਏ ਹਾਏ, ਹਾਏ, ਹੁਣ ਤਾਂ ਅੱਗ ਜੀ ਚੰਗੀ ਲੱਗਣ ਲੱਗ ਗਈ।
ਮੈਨੂੰ ਤਾਂ ਪਹਿਲਾਂ ਤਾਂ ਰਸੋਈ ਚ ਆ ਗਈ ਗਰਮੀ, ਫਿਰ ਇੱਥੇ ਆ ਕੇ ਆ ਗਈ।
ਨਵੂ ਕਰਦੀ ਫਿਰਦੀ ਆ ਕੰਮ, ਮੈਂ ਵੀ ਕੰਮ ਹੀ ਕਰੀ ਜਾਂਦੀ ਸੀ। ਫਿਰ ਮੈਂ ਨਾ ਇੱਥੇ ਮੈਂ ਬਲੌਗ ਭੁੱਲ ਹੀ ਜਾਂਦੀ ਹਾਂ, ਮੈਂ ਤਾਂ ਰੋਜ਼ 7:30 7:45 ਹੋ ਜਾਂਦੇ ਜਦੋਂ ਨੂੰ ਮੈਂ ਬਲੌਗ ਕਰਦੀ ਹਾਂ। ਹੁਣ ਮੈਂ ਨਵੂ ਨੂੰ ਇੰਨੀ ਕੁ ਹੈਲਪ ਕਰ ਦੇ, ਮੈਂ ਕਿਹਾ ਭਾਂਡੇ ਇਕੱਠੇ ਕਰਿਆ, ਫਿਰ ਮੈਂ ਮਾਂਜਦੀ ਹਾਂ। 7:30 ਹੋਣ ਵਾਲੇ ਆ।
ਉਹ ਤਾਂ ਮੈਨੂੰ ਖਾਂਦੀ ਨਹੀਂ, ਖਾ ਲਏ ਤਾਂ ਹੁਣ ਤੀਜਾ ਪਰੌਠਾ ਬਣੀ ਜਾਂਦਾ।
ਕੌਣ?
ਸਿੰਮੂ।
ਸਿੰਮੂ ਨੂੰ ਅੱਜ ਗਾਜਰਾਂ ਮਟਰ ਵੀ ਨਹੀਂ ਪਸੰਦ ਤੇ ਡੇਲੀ ਆਲੂ ਹੋਣ ਵੀ ਆਲੂ ਦੱਸ ਨਾ, ਆਲੂ ਪਕੌੜੇ ਵੀ ਨਹੀਂ ਪਸੰਦ, ਹੋਰ ਦੱਸੋ ਕੀ ਖਾਗੇ।
ਆਲੂ ਪਕੌੜੇ ਵੀ ਨਹੀਂ ਪਸੰਦ, ਕੱਦੂ ਵੀ ਨਹੀਂ ਪਸੰਦ।
ਲਓ, ਖੰਡ ਵਾਲਾ ਪਰੌਂਠਾ ਲੈਣ ਲੱਗ ਗਿਆ। ਕੀ ਕਰਦਾ ਪੁੱਤ?
ਦਾਦੀ, ਤੂੰ ਆਹ ਰੋਟੀਆਂ ਤੇ ਇਹਦੇ ਨਾਲ ਲਾਉਣੀ ਹੁੰਦੀ ਆ?
ਹੂੰ। ਹੂੰ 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 ਹੂੰ।
ਮੈਂ ਲਾਉਂਗੀ ਬਈ ਉਹਦੇ।
ਲੈ।
ਵਧੀਆ ਚੋਪੜਦਾ ਗਾ।
ਬਹੁਤ ਕੱਲ ਤਾਂ ਹਜੇ ਥੋੜਾ ਜਿਹਾ ਕਰੜਾ ਜਿਹਾ ਲੱਗਦਾ ਸੀ, ਹੁਣ ਤਾਂ ਫਿਰ।
ਹਾਂ।
ਹੌਲੀ ਹੌਲੀ ਹੋ ਜਾਂਦਾ। ਆਹ ਵਾਲਾ ਲਿਆਂਦਾ ਸੀ ਬੁਰਸ਼ ਜਿਹਾ।
ਚੋਪੜਦਾ।
ਹੂੰ, ਚੋਪੜ ਦੇ, ਚੋਪੜ ਪਰੌਠਾ, ਹਾਂ।
ਚੋਪੜਦਾ।
ਚੋਪੜ ਦੇ, ਚੋਪੜ ਦੇ।
ਕੱਲ ਨੂੰ ਦਾਦੀ ਪਲਟਾ ਲਓ।
ਪਲਟਾ ਦਿੱਤਾ।
ਲੈ।
ਨਹੀਂ ਪਲਟਾ।
ਬਸ ਬਸ, ਚੋਪੜ ਦੇ।
ਤੂੰ
ਚੋਪੜਦਾ।
ਚੋਪੜ ਦੇ।
ਨਹੀਂ, ਚੋਪੜ ਲੈਣ ਦੇ ਮੈਨੂੰ ਰੋਟੀਆਂ।
ਖਾਣ ਵਾਲੇ ਐਂ ਕਹਦੇ ਕਰ ਦੀਦੀ ਜੀ ਆਈ।
ਨਾ ਨਾ।
ਦੀਦੀ ਜੀ ਆਈ।
ਹਾਂ ਹਾਂ, ਇਹ ਤਾਂ ਆਖਣਾ ਹੀ।
ਹਾਂ, ਐਂ ਕਿਹਾ ਕਰ ਦੀਦੀ ਜੀ ਆਈ।
ਹੈਂ।
ਦੀਦੀ ਆਈ।
ਹਾਂ, ਅੱਜ ਤੋਂ ਬਾਅਦ ਤੂੰ ਸਿੰਮੂ ਨੂੰ ਕੀ ਕਹੇਂਗੀ?
ਆਈ।
ਆਈ।
ਦੀਦੀ। ਕੀ ਕਹੇਂਗੀ?
ਦੀਦੀ ਆਈ।
ਦੀਦੀ ਜੀ ਆਈ।
ਨਹੀਂ, ਜੀ ਨਹੀਂ, ਜੀ।
ਕਿਆ ਜੀ, ਕਿਆ ਨੀ ਜੀ, ਹਰ ਇੱਕ ਨੂੰ ਕਹਿਣਾ।
ਕਿਉਂ ਨਹੀਂ ਕਹਿਣਾ ਜੀ? ਸਾਰਿਆਂ ਨੂੰ ਕਹਿੰਦੇ ਹੁੰਦੇ ਜੀ।
ਚੰਗਾ।
ਨਹੀਂ।
ਚੰਗਾ ਨਹੀਂ ਕਹਿੰਦੇ ਹੁੰਦੇ।
ਮੰਮਾ,
ਸੀਰਤ ਵੇਖੇ।
ਓਕੇ।
ਉਹਨੂੰ ਵੀ ਕਹਿ ਬਈ ਛੋਟੀ ਦੀਦੀ ਕਹਿ।
ਉਹ ਛੋਟੇ ਨੂੰ ਨਹੀਂ ਦੀਦੀ ਕਹਿੰਦੇ ਹੁੰਦੇ, ਉਹ ਤੈਨੂੰ ਨਵੂ ਕਹੂਗੀ।
ਮੈਂ ਕਹਿੰਦੀ ਨਹੀਂ।
ਆ ਛੋਟੀ।
ਛੋਟੀ ਭੈਣੇ ਨਹੀਂ ਆਏ ਨਹੀਂਗਾ ਕਿ ਇੱਕ ਕਿਸੇ ਨੂੰ ਤੂੰ ਨਹੀਂ ਕਹਿੰਦੇ ਹੁੰਦੇ, ਤੁਸੀਂ ਕਹਿੰਦੇ ਹੁੰਦੇ ਆ।
ਮੈਂ ਤੈਨੂੰ ਵੱਡੀ। ਮੈਂ ਨਹੀਂ।
ਕਦੇ ਵੀ ਕਿਸੇ ਨੂੰ ਐ ਨਹੀਂ ਕਹਿਣਾ ਤੂੰ।
ਫੇਰ ਉੱਬਲ ਗਿਆ।
ਨਹੀਂ ਨਹੀਂ, ਉਬਲਿਆ ਨਹੀਂ ਹੈਗਾ, ਹੁਣ ਤਾਂ ਘੱਟ ਤੇ ਖੰਡ ਪਾ ਕੇ ਆਈ ਵਿੱਚ।
ਲੈ।
ਠੀਕ ਹੈ, ਮੇਰੀ ਗੱਲ ਸੁਣ, ਤੂੰ ਨਹੀਂ ਕਹਿਣਾ, ਕੀ ਕਹਿਣਾਗਾ?
ਮੈਨੂੰ ਪਤਾ ਚੱਲ ਗਿਆ। ਲੈ ਦਾਦੀ, ਮੈਂ ਚੁੱਪਣਾ।
ਬਸ ਚੋਪੜਨੀਆਂ ਨਹੀਂ, ਮੈਂ ਤਾਂ ਚੋਪੜੀਆਂ ਖਾਣੀਆਂ।
ਲਿਆਓ।
ਮੇਰੀਆਂ ਤਾਂ ਮੇਰੀਆਂ ਸਰ ਗਈਆਂ, ਮੈਂ ਨਹੀਂ ਖਾ ਚੋਪੜਨੀਆਂ ਪੁੱਤ, ਮੈਂ ਤਾਂ ਚੋਪੜੀਆਂ ਖਾਣੀ ਹੁੰਦੀ।
ਮੈਂ ਅਣ ਚੋਪੜੀ ਨਹੀਂ। ਅਣ ਚੋਪੜੀ ਹਾਂ।
ਤੇ ਲੋ ਜੀ, ਇਸ ਦੇ ਨਾਲ ਹੀ ਹੁਣ ਆਪਾਂ ਕਰਦੇ ਆਂ ਆਪਣੇ ਵਲੌਗ the and. ਤੁਸੀਂ ਉਹ ਵਾਲੀ ਕਲਿੱਪ ਦੇਖ ਲਈ ਹੋਣੀ ਹੈ, ਜ਼ਰੂਰ ਤੁਹਾਨੂੰ ਵਧੀਆ ਲੱਗੀ ਹੋਣੀ ਹੈ। ਤੇ ਇਸ ਦੇ ਨਾਲ ਹੀ ਆਪਾਂ ਵਲੌਗ the and ਕਰਦੇ ਹਾਂ। ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਵਲੌਗ ਹੈ ਤੁਸੀਂ ਆਸਾਨੀ ਦੇ ਨਾਲ ਵੇਖ ਸਕੋ। ਤਾਂ ਪਲੀਜ਼ ਰਿਕੁਐਸਟ ਹੈ ਸਾਰੇ ਅੱਗੇ ਹਨਾ, ਵੱਧ ਤੋਂ ਵੱਧ ਸਪੋਰਟ ਕਰੋ ਜੀ।